ਜਿਹੜੀ ਪਿਛਲੀਆਂ ਸਰਕਾਰਾਂ ਜਿਹੜੀਆਂ, ਅਕਾਲੀ ਸਰਕਾਰ ਰਹੀ ਹੈ ਚਾਹੇ ਕਾਂਗਰਸ ਸਰਕਾਰ ਰਹੀ ਹੈ, ਉਹਨਾਂ ਨੂੰ ਇਹ ਸਰਕਾਰ ਨੇ ਪਿੱਛੇ ਛੱਡਤਾ ਸਰ।
ਉੱਪਰ ਨਾ ਜਾਈਏ ਅਸੀਂ, ਸਾਨੂੰ ਰੋਕੋ ਤਾਂ ਨਾ।
ਜੀ ਪੁਲਿਸ ਨਹੀਂ ਅਸੀਂ
ਤਾਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਉੱਪਰ ਚੜ੍ਹਨ ਤੋਂ ਰੋਕਿਆ ਜਾ ਰਿਹਾ।
ਸਪੀਕਰ ਸਾਹਿਬ ਦਾ ਘਰ ਨਾਲ ਹੀ ਆ, ਉਹ ਆਏ ਜਾਂ ਉਹਨਾਂ ਦਾ ਕੋਈ ਪੀਏ ਆਇਆ?
ਇਹ ਕਿਹੜੇ ਪਿੰਡ ਦੇ ਵਿੱਚ ਆ? ਸੰਧਵਾਂ ਪਿੰਡ ਦੇ ਵਿੱਚ ਚੜੇ ਹੋਏ ਆ। ਇਹ ਸਪੀਕਰ ਹੈ, ਇਹਦੀ ਜ਼ਿੰਮੇਵਾਰੀ ਬਣਦੀ ਆ। ਹੁਣ ਹਜੇ ਤੱਕ ਤੁਹਾਡੇ ਸਾਹਮਣੇ ਹੈ, ਕੋਈ ਵੀ ਜਿਹੜਾ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਵੀ ਇਹਨਾਂ ਦਾ ਜਿਹੜਾ ਹੈਗਾ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ।
ਮਨੀਸ਼ ਜੀ, ਤੁਸੀਂ ਫਾਜ਼ਿਲਕਾ ਤੋਂ ਬਿਲੋਂਗ ਕਰਦੇ ਹੋ?
ਜੀ ਸਰ।
ਤੁਸੀਂ ਫਾਜ਼ਿਲਕਾ ਤੋਂ ਪਿੰਡ ਸੰਧਵਾਂ ਹੀ ਕਿਉਂ ਚੁਣਿਆ ਵੀ ਪਿੰਡ ਸੰਧਵਾਂ ਜਾ ਕੇ ਅਸੀਂ ਇਸ ਤਰ੍ਹਾਂ ਦਾ ਪ੍ਰੋਟੈਸਟ ਕਰੀਏ? ਮੁੱਖ ਮੰਤਰੀ ਨੇ ਫਰੀਦਕੋਟ ਆਉਣਾ, ਉਸ ਨੂੰ ਲੈ ਕੇ ਪੂਰਾ ਪ੍ਰਸ਼ਾਸਨ ਉਲਝਿਆ ਹੋਇਆ। ਤੁਹਾਨੂੰ ਲੱਗਦਾ ਨਹੀਂ ਸੀ ਕਿ ਤੁਹਾਨੂੰ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਨੀ ਪ- ਚਾਹੀਦੀ ਸੀ ਜਾਂ ਪ੍ਰਸ਼ਾਸਨ ਨਾਲ ਗੱਲ ਕਰਨੀ ਚਾਹੀਦੀ ਸੀ ਵੀ ਅਸੀਂ ਟੈਂਕੀ ਤੇ ਚੜਾਂਗੇ, ਸਾਡੀ ਉਹਨਾਂ ਨਾਲ ਮੁਲਾਕਾਤ ਕਰਾਓ ਜਾਂ ਉਹਨਾਂ ਨੂੰ ਮੈਸੇਜ ਦਿਓ?
ਕੱਲ ਵੀ ਤਾਂ ਝੰਡੇ ਵਿਖਾਉਣੇ ਆ, ਵਿਰੋਧ ਕਰਨਾ ਤਾਂ ਟੈਂਕੀ ਤੇ ਚੜ੍ਹ ਜਾਈਏ, ਕੀ ਪਤਾ ਇੱਥੋਂ ਦੇ ਜਿਹੜਾ ਸਪੀਕਰ ਬੈਠਾ ਉਹਨੂੰ ਦਿਖ ਜਾਣ ਘਰੋਂ ਵੀ ਆ ਬੇਰੁਜ਼ਗਾਰ ਮੇਰੀ ਇਸ ਪਿੰਡ ਦੀ ਟੈਂਕੀ ਤੇ ਬੈਠੇ ਆ।
ਮਨੀਸ਼ ਜੀ, ਇੱਕ ਕਾਂਗਰਸ ਸਰਕਾਰ ਵੇਲੇ ਤੁਸੀਂ ਪਹਿਲਾਂ ਵੀ, ਮੈਨੂੰ ਲੱਗਦਾ ਕਿ ਛੇ ਮਹੀਨੇ ਪਹਿਲਾਂ ਤੁਸੀਂ ਟੈਂਕੀ ਤੇ ਚੜ੍ਹੇ ਸੀ, ਉਹ ਕਿੱਥੇ ਚੜ੍ਹੇ ਸੀ ਔਰ ਉਦੋਂ ਕੀ ਮਸਲਾ ਸੀਗਾ?
ਪਰ ਸਾਨੂੰ ਇੱਕ ਵੀ ਮੀਟਿੰਗ ਦਾ ਰਿਕਾਰਡ ਦਿਖਾ ਦੇ, ਚਾਰ ਸਾਲਾਂ 'ਚ ਕਿਸੇ ਜਥੇਬੰਦੀ ਨਾਲ ਮੀਟਿੰਗ ਦਿੱਤੀ ਹੋਵੇ।
ਮੁੱਖ ਮੰਤਰੀ ਨੇ ਤਾਂ ਕਿਹਾ ਸੀਗਾ ਕਿ ਅਸੀਂ ਨੌਕਰੀਆਂ ਬੜੀਆਂ ਦਿੱਤੀਆਂ, ਬੜੇ ਬੋਰਡ ਲੱਗੇ ਸੀਗੇ।
ਮੁੱਖ ਮੰਤਰੀ ਕਹਿੰਦਾ ਸੀ ਮੇਰੇ ਦਰਵਾਜ਼ੇ ਤਾਂ ਹਮੇਸ਼ਾ ਖੁੱਲੇ ਰਹਿਣਗੇ। ਕਿ ਜਿਹੜਾ ਮੁੱਖ ਮੰਤਰੀ ਜਿਹੜਾ ਹੈਗਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਝੰਡਾ ਲਹਿਰਾਉਣ ਲਈ ਆ ਰਿਹਾ ਤਾਂ ਉਸ ਦਾ ਵਿਰੋਧ ਕੀਤਾ ਜਾਊਗਾ। ਨਾਲ ਹੀ ਸਾਡਾ ਐਲਾਨ ਅੱਜ ਦਾ ਸੰਗਰੂਰ ਸੀਐਮ ਹਾਊਸ ਦੀ ਰਿਹਾਇਸ਼ ਦੇ ਅੱਗੇ ਪੱਕਾ ਮੋਰਚਾ ਲਾਉਣ ਦਾ। ਇਹ ਉਹੀ ਮਨੀਸ਼ ਹੈ ਜਿਹਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਸੀਗੇ ਮੀਤ ਹੇਰ ਤੇ ਉਹ ਸਾਰੇ ਇਹ ਕਹਿ ਕੇ ਲਾਇਆ ਸੀ ਕਿ ਸਾਡੀ ਸਰਕਾਰ ਆ ਗਈ, ਬੇਰੁਜ਼ਗਾਰਾਂ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪੈਣਾ। ਆ ਕੇ ਬੈਠ ਜੇ, ਇੱਕ ਭਰਤੀ ਵੀ ਦਿਖਾ ਦੇ ਉਹਨੇ ਆਪ ਦੇ ਵੱਲੋਂ ਇਹ ਸਰਕਾਰ ਨੇ ਦਿੱਤੀ ਹੋਵੇ ਇਸ਼ਤਿਹਾਰ ਸਿੱਖਿਆ ਮਹਿਕਮੇ 'ਚ ਤੇ ਉਹਨੂੰ ਪੂਰਾ ਕੀਤਾ ਹੋਵੇ ਤਾਂ ਅਸੀਂ ਮੰਨ ਜਾਂਗੇ, ਅਸੀਂ ਕਵਾਂਗੇ ਕਿ ਅਸੀਂ ਗਲਤੀ ਜਿਹੜਾ ਆਪਦਾ ਜਿਹੜਾ ਪ੍ਰੋਟੈਸਟ ਕਰਦੇ ਹਾਂ, ਸਰਕਾਰ ਸਹੀ ਹੈ। ਮੁੱਖ ਮੰਤਰੀ ਆਵੇ ਤਾਂ ਉਹਨੂੰ ਪਤਾ ਲੱਗ ਜੇ ਵੀ ਟੈਂਕੀ ਦੇ ਉੱਤੇ ਚੜੇ ਦਿਖ ਜਾਣ, ਕਿਉਂਕਿ ਉਵੇਂ ਤਾਂ ਉਹਨਾਂ ਦੇ ਘਰ ਅੱਗੇ ਗਏ ਵੀ ਨਹੀਂ ਦੇਖੇ ਕਦੀ ਅਸੀਂ। ਅੱਜ ਤੱਕ ਉੱਥੇ ਕੁੱਟ ਪਈ ਹੈ ਕੋਠੀ ਅੱਗੇ ਜਾਂ ਡਾਂਗਾਂ ਪਈਆਂ।
ਇੱਕ ਮੀਟਿੰਗ ਲਈ, ਸੀਐਮ ਦੀ ਮੀਟਿੰਗ ਲਈ, ਪੰਜ ਮਿੰਟ ਦੀ ਮੀਟਿੰਗ ਲਈ ਜਿਹੜਾ ਦੇਖ ਲਓ ਵੀ ਸਾਨੂੰ ਜਿਹੜਾ ਹੈ ਅਸੀਂ ਗੱਲਾਂ ਆਪਣੀਆਂ ਰੱਖਣੀਆਂ ਸੀ, ਉਹਦੇ ਵਾਸਤੇ ਟੈਂਕੀ ਤੇ ਚੜਨਾ ਪੈ ਗਿਆ।
ਬੇਰੁਜ਼ਗਾਰ ਯੂਨੀਅਨ ਦੇ ਕੁਝ ਆਗੂ ਪਿੰਡ ਸੰਧਵਾਂ, ਜਿੱਥੇ ਵਿਧਾਨ ਸਭਾ ਸਪੀਕਰ ਦਾ ਪਿੰਡ ਹੈ, ਤਾਂ ਉੱਥੇ ਟੈਂਕੀ ਤੇ ਚੜ ਗਿਆ। ਤਾਂ ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਜਥੇਬੰਦੀ ਦੇ ਆਗੂ ਸਾਡੇ ਨਾਲ ਜੁੜਿਆ, ਗੱਲਬਾਤ ਕਰਦੇ ਆ। ਬਾਈ ਜੀ, ਕੀ ਮਸਲਾ, ਕਿਉਂ ਚੜ੍ਹੇ ਉੱਪਰ?
ਦੇਖੋ ਜੀ, ਮਸਲਾ ਸਾਰਾ ਹੀ ਕਲੀਅਰ ਹੈ। ਤੁਸੀਂ ਇੱਥੇ ਪਹੁੰਚ ਚੁੱਕੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕਵਰ ਕਰਨ ਦੇ ਲਈ ਪਹੁੰਚੇ ਬੇਰੁਜ਼ਗਾਰਾਂ ਨੂੰ, ਕਿਉਂਕਿ ਤੁਸੀਂ ਸਾਡਾ ਆਸਰਾ ਹੋ। ਬੇਰੁਜ਼ਗਾਰੀ ਦੀ ਇੰਨੀ ਕੁ ਮਾਰ ਇਸ ਸਰਕਾਰ ਦੇ ਸਮੇਂ ਝੱਲਣੀ ਪੈ ਰਹੀ ਹੈ ਕਿ ਨੌਬਤ ਇੱਥੋਂ ਤੱਕ ਪਹੁੰਚ ਗਈ। ਜੋ ਚੀਜ਼ਾਂ ਤੋਂ ਇਹ ਜਿਹੜਾ ਚੀਜ਼ਾਂ ਦਾ ਪ੍ਰਚਾਰ ਕਰਕੇ ਮੁੱਖ ਮੰਤਰੀ ਬਣਿਆ ਸੀ, ਸਰਕਾਰ ਬਣਾਈ ਸੀ, ਉਹੀ ਚੀਜ਼ਾਂ ਹੁਣ ਇਹਨਾਂ ਦੇ ਸਾਹਮਣੇ ਆ ਰਹੀਆਂ। ਕਿਉਂਕਿ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਇਸ ਸਰਕਾਰ ਨੂੰ ਚੌਥਾ ਸਾਲ ਆ ਗਿਆ ਔਰ ਚਾਰ ਸਾਲਾਂ ਦੇ ਵਿੱਚ ਇੱਕ ਵੀ ਐਜੂਕੇਸ਼ਨ ਮਹਿਕਮੇ ਦੇ ਵਿੱਚ, ਸਿੱਖਿਆ ਮਹਿਕਮੇ ਦੇ ਵਿੱਚ ਭਰਤੀ ਦਾ ਇਸ਼ਤਿਹਾਰ ਨਹੀਂ ਦਿੱਤਾ ਗਿਆ। ਜੇਕਰ ਕੋਈ ਇਸ਼ਤਿਹਾਰ ਪਹਿਲੀ ਸਰਕਾਰ ਦਾ, ਚਾਹੇ ਉਹ ਤਿੰਨ ਸੌ ਤਰਤਾਲੀ ਲੈਕਚਰਰ ਦਾ ਸੀ, ਉਹ ਦਿੱਤਾ ਸੀ, ਉਹਨੂੰ ਇਹਨਾਂ ਨੇ ਰੱਦ ਕਰਤਾ। ਇੱਕ ਦੋ ਹਜ਼ਾਰ ਪੀਟੀਆਈ ਦੀ ਜਿਹੜੀ ਭਰਤੀ ਦਾ ਇਸ਼ਤਿਹਾਰ ਦਿੱਤਾ ਸੀ, ਉਹਨੂੰ ਵੀ ਇਹਨਾਂ ਨੇ ਰੱਦ ਕਰਤਾ। ਪੀਟੀਆਈ ਛੇ ਸੌ ਛਿਆਲੀ ਭਰਤੀ ਹੈ, ਉਹ ਰੁਲਦੀ ਪਈ ਹੈ, ਉਹ ਵੀ ਇਸੇ ਤਰ੍ਹਾਂ ਹੀ ਟੈਂਕੀਆਂ ਦੇ ਚੜ੍ਹਦੇ ਕਿਤੇ ਕੁਛ ਹੁੰਦੇ ਆ। ਇੱਕ ਵੀ ਸਿੰਗਲ ਭਰਤੀ ਦਾ ਇਸ਼ਤਿਹਾਰ ਇਹ ਸਰਕਾਰ ਨੇ ਚਾਰ ਸਾਲਾਂ ਵਿੱਚ ਨਹੀਂ ਦਿੱਤਾ। ਆਖਰਕਾਰ ਅੱਕ ਕੇ ਬੇਰੁਜ਼ਗਾਰ ਕੀ ਕਰਨਗੇ? ਇਹੀ ਹੀਲਾ ਵਰਤਣਗੇ, ਇਹੀ ਕੁਝ ਹੋਊਗਾ। ਇਹ ਤਾਂ ਇੱਕ ਟੈਂਕੀ ਹੈ, ਪਤਾ ਨਹੀਂ ਪੰਜਾਬ ਦੀਆਂ ਕਿੰਨੀਆਂ ਕੁ ਟੈਂਕੀਆਂ ਜਿਹੜੀਆਂ ਭਰ ਜਾਣਗੀਆਂ। ਕਾਰਨ ਇੱਕੋ ਹੈ, ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਕਿ ਮੇਰੇ ਦਰਵਾਜ਼ੇ ਹਮੇਸ਼ਾ ਖੁੱਲੇ ਆ।
ਉਹ ਤਾਂ ਉਹ ਤਾਂ ਕਹਿੰਦੇ ਬੇਰੁਜ਼ਗਾਰੀ ਹੈ ਨਹੀਂ, ਉਹ ਤਾਂ ਕਹਿੰਦੇ ਬੇਰੁਜ਼ਗਾਰੀ ਹੈ ਨਹੀਂ, ਉਹ ਤਾਂ ਕਹਿੰਦੇ ਆਪੋਜੀਸ਼ਨਾਂ ਪਾਰਟੀਆਂ ਇਹ ਸਭ ਕੁਝ ਕਰਵਾਉਂਦੀਆਂ।
ਜਿਹੜਾ ਦੇਖੋ ਜੀ, ਇਹ ਜੇਕਰ ਉਹ ਕਹਿੰਦੇ ਆ, ਇਹ ਉਹੀ ਉੱਪਰ ਬੈਠਾ ਮਨੀਸ਼ ਹੈ ਜਿਹਦੇ ਕੋਲ ਇਹੀ ਜਿਹੜਾ ਹੈਗਾ ਸੀ ਇਹਨਾਂ ਦਾ ਜਿਹੜਾ ਹੈਗਾ ਗੋਲਡੀ ਹੋ ਗਿਆ, ਚਾਹੇ ਇਹਨਾਂ ਦਾ ਪਹਿਲਾ ਸਿੱਖਿਆ ਮੰਤਰੀ ਮੀਤ ਹੇਅਰ ਹੋ ਗਿਆ, ਉੱਤੇ ਜਾ ਕੇ ਟੈਂਕੀ ਤੇ ਬੈਠਾ ਸੀ। ਕਿ ਇਹ ਉਦੋਂ ਆਮ ਆਦਮੀ ਪਾਰਟੀ ਵੱਲੋਂ ਸੀਗਾ ਉੱਤੇ ਚੜਿਆ ਹੋਇਆ? ਇਹ ਕਹਿਣਾ ਜਿਹੜਾ ਬਹੁਤ ਗਲਤ ਗੱਲ ਹੈ। ਇਹ ਉਹੀ ਮਨੀਸ਼ ਹੈ ਜਿਹਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਸੀਗੇ ਮੀਤ ਹੇਅਰ ਤੇ ਉਹ ਸਾਰੇ ਇਹ ਕਹਿ ਕੇ ਲਾਇਆ ਸੀ ਕਿ ਸਾਡੀ ਸਰਕਾਰ ਆ ਗਈ, ਬੇਰੁਜ਼ਗਾਰਾਂ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪੈਣਾ, ਕਿਸੇ ਨੂੰ ਧਰਨਾ ਹੀ ਨਹੀਂ ਦੇਣਾ ਪੈਣਾ। ਮੁੱਖ ਮੰਤਰੀ ਕਹਿੰਦਾ ਸੀ ਮੇਰੇ ਦਰਵਾਜ਼ੇ ਤਾਂ ਹਮੇਸ਼ਾ ਖੁੱਲੇ ਰਹਿਣਗੇ, ਜਦੋਂ ਮਰਜ਼ੀ ਕੋਈ ਆਵੇ, ਜਿਹੜਾ ਮਰਜ਼ੀ ਜਥੇਬੰਦੀ ਨਾਲ ਮੀਟਿੰਗ ਕਰੇ, ਪਰ ਸਾਨੂੰ ਇੱਕ ਵੀ ਮੀਟਿੰਗ ਦਾ ਰਿਕਾਰਡ ਦਿਖਾ ਦੇ, ਚਾਰ ਸਾਲਾਂ 'ਚ ਕਿਸੇ ਜਥੇਬੰਦੀ ਨਾਲ ਮੀਟਿੰਗ ਦਿੱਤੀ ਹੋਵੇ।
ਮੁੱਖ ਮੰਤਰੀ ਨੇ ਤਾਂ ਕਿਹਾ ਸੀਗਾ ਕਿ ਅਸੀਂ ਨੌਕਰੀਆਂ ਬੜੀਆਂ ਦਿੱਤੀਆਂ, ਬੜੇ ਬੋਰਡ ਲੱਗੇ ਸੀਗੇ।
ਦੇਖੋ, ਅਸੀਂ ਤਾਂ ਆਹਣੇ ਆ ਜੇ ਮੁੱਖ ਮੰਤਰੀ ਨੇ ਨੌਕਰੀਆਂ ਦਿੱਤੀਆਂ, ਖੁੱਲਾ ਚੈਲੰਜ ਹੈ ਸਾਰੀ ਮੀਡੀਆ ਦੇ ਸਾਹਮਣੇ, ਜਿਸ ਦਿਨ ਮਰਜ਼ੀ ਬਹਿਸ ਕਰ ਲੇ, ਆ ਕੇ ਬੈਠ ਜੇ, ਇੱਕ ਭਰਤੀ ਵੀ ਦਿਖਾ ਦੇ ਉਹਨੇ ਆਪ ਦੇ ਵੱਲੋਂ ਇਹ ਸਰਕਾਰ ਨੇ ਦਿੱਤੀ ਹੋਵੇ ਇਸ਼ਤਿਹਾਰ ਸਿੱਖਿਆ ਮਹਿਕਮੇ 'ਚ ਤੇ ਉਹਨੂੰ ਪੂਰਾ ਕੀਤਾ ਹੋਵੇ, ਤਾਂ ਅਸੀਂ ਮੰਨ ਜਾਂਗੇ, ਅਸੀਂ ਕਵਾਂਗੇ ਕਿ ਅਸੀਂ ਗਲਤੀ ਜਿਹੜਾ ਆਪਦਾ ਜਿਹੜਾ ਪ੍ਰੋਟੈਸਟ ਕਰਦੇ ਹਾਂ, ਸਰਕਾਰ ਸਹੀ ਹੈ। ਇਹ ਸਿਰਫ ਇਸ਼ਤਿਹਾਰਾਂ 'ਚੋਂ ਨਿਕਲੀ ਹੋਈ ਸਰਕਾਰ ਹੈ। ਇਸ਼ਤਿਹਾਰ ਬਹੁਤ ਲੰਮੇ ਲੰਮੇ ਹੈ, ਪਤਾ ਨਹੀਂ ਉਹ ਪੰਜਾਹ ਹਜ਼ਾਰ ਚਾਲੀ ਹਜ਼ਾਰ ਦੀ ਫਿਗਰ ਕਿੱਥੇ ਹੈ। ਤੁਸੀਂ ਦੱਸ ਦਿਓ, ਪਿੰਡਾਂ ਦੇ ਵਿੱਚ ਲੱਭ ਕੇ ਵੇਖ ਲਿਓ, ਜੇ ਉਹ ਚਾਲੀ ਪੰਜਾਹ ਹਜ਼ਾਰ ਹੈ ਤਾਂ ਕੋਈ ਇੱਕ ਇੱਕ ਦੋ ਦੋ ਕਿਸੇ ਪਿੰਡ ਨੂੰ ਆਇਆ ਹੋਊਗਾ ਇਸ ਤੇ ਦੋ ਚਾਰ। ਇਹ ਸਿਰਫ ਇਸ਼ਤਿਹਾਰਾਂ 'ਚ ਲੱਗਿਆ ਹੋਇਆ। ਪੁਰਾਣੀਆਂ ਸਰਕਾਰਾਂ ਦੇ ਦਿੱਤੇ ਹੋਏ ਜਿਹੜੇ ਇਸ਼ਤਿਹਾਰ ਸੀਗੇ, ਉਹ ਜ਼ਰੂਰ ਨੌਕਰੀਆਂ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਹੋਈਆਂ, ਉਹਨਾਂ ਨੂੰ ਬੁਲਾ ਬੁਲਾ ਕੇ ਦੁਬਾਰਾ ਇਸ਼ਤਿਹਾਰ ਦੇ ਕੇ ਆਪਦੇ ਨੰਬਰ ਬਣਾਏ ਗਏ ਆ। ਇਹ ਸਰਕਾਰ ਨੂੰ ਅਸੀਂ ਚੈਲੰਜ ਕਰਦੇ ਹਾਂ, ਇੱਕ ਵੀ ਭਰਤੀ ਦਾ ਇਸ਼ਤਿਹਾਰ ਵਿਖਾ ਦੇਣ ਜਿਹੜਾ ਇਹਨਾਂ ਨੇ ਭਰਤੀ ਕੀਤੀ ਹੋਵੇ।
ਅੱਜ ਅੱਜ ਸੰਧਵਾਂ ਪਿੰਡ ਹੀ ਕਿਉਂ ਚੁਣਿਆ?
ਮੁੱਖ
ਕਿਉਂਕਿ ਉਹ ਫਾਜ਼ਿਲਕਾ ਤੋਂ ਮਨੀਸ਼ ਹੈ। ਅੱਜ ਇਹ ਕਿਉਂ ਚੁਣਿਆ ਵੀ ਸੰਧਵਾਂ ਦੇ ਵਿੱਚ ਜਾ ਕੇ ਪ੍ਰੋਟੈਸਟ ਕੀਤਾ ਜਾਵੇ?
ਦੇਖੋ, ਸਾਡਾ ਐਲਾਨ ਕੀਤਾ ਹੋਇਆ ਸੀਗਾ ਕਿ ਜਿਹੜਾ ਮੁੱਖ ਮੰਤਰੀ ਜਿਹੜਾ ਹੈਗਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਝੰਡਾ ਲਹਿਰਾਉਣ ਲਈ ਆ ਰਿਹਾ, ਤਾਂ ਉਸ ਦਾ ਵਿਰੋਧ ਕੀਤਾ ਜਾਊਗਾ। ਨਾਲ ਹੀ ਸਾਡਾ ਐਲਾਨ ਅੱਜ ਦਾ ਸੰਗਰੂਰ ਸੀਐਮ ਹਾਊਸ ਦੀ ਰਿਹਾਇਸ਼ ਦੇ ਅੱਗੇ ਪੱਕਾ ਮੋਰਚਾ ਲਾਉਣ ਦਾ। ਅਸੀਂ ਜਿਹੜਾ ਹੈਗਾ ਦੋਨਾਂ ਪਾਸੇ ਧਿਆਨ ਦਿੱਤਾ ਹੋਇਆ ਸੀਗਾ, ਪਰ ਸਾਡੇ ਬੇਰੁਜ਼ਗਾਰ ਜਿਹੜੇ ਹੈਗੇ ਆ ਬਹੁਤ ਵੱਡੀ ਲੈਵਲ ਤੇ ਗਿਣਤੀ ਇਹਨਾਂ ਦੀ, ਆਪ ਮੁਹਾਰੇ ਇੰਨੇ ਕੁ ਪਰੇਸ਼ਾਨ ਹੋ ਚੁੱਕੇ ਆ ਕਿ ਇੱਥੋਂ ਦੀ ਜਿਹੜੀ ਲੋਕਲ ਜਿਹੜੀ ਹੈਗੀ ਆ ਸਾਡੀ ਟੀਮ ਹੈ, ਉਹਨਾਂ ਨੇ ਰਲ ਕੇ ਇਹ ਫੈਸਲਾ ਕੀਤਾ ਕਿ ਕੱਲ ਵੀ ਤਾਂ ਝੰਡੇ ਵਿਖਾਉਣੇ ਆ, ਵਿਰੋਧ ਕਰਨਾ, ਤਾਂ ਟੈਂਕੀ ਤੇ ਚੜ੍ਹ ਜਾਈਏ, ਕੀ ਪਤਾ ਇੱਥੋਂ ਦੇ ਜਿਹੜਾ ਸਪੀਕਰ ਬੈਠਾ ਉਹਨੂੰ ਦਿਖ ਜਾਣ ਘਰੋਂ ਵੀ ਆ ਬੇਰੁਜ਼ਗਾਰ ਮੇਰੀ ਇਸ ਪਿੰਡ ਦੀ ਟੈਂਕੀ ਤੇ ਬੈਠੇ ਆ। ਮੁੱਖ ਮੰਤਰੀ ਆਵੇ ਤੁਹਾਨੂੰ ਪਤਾ ਲੱਗ ਜੇ ਵੀ ਟੈਂਕੀ ਦੇ ਉੱਤੇ ਚੜੇ ਦਿਖ ਜਾਣ, ਕਿਉਂਕਿ ਉਵੇਂ ਤਾਂ ਉਹਨਾਂ ਦੇ ਘਰ ਅੱਗੇ ਗਏ ਵੀ ਨਹੀਂ ਦੇਖੇ ਕਦੀ ਅਸੀਂ। ਅੱਜ ਤੱਕ ਉੱਥੇ ਕੁੱਟ ਪਈ ਹੈ ਕੋਠੀ ਅੱਗੇ ਜਾਂ ਡਾਂਗਾਂ ਪਈਆਂ, ਜ਼ਖਮੀ ਹੋ ਕੇ ਆਏ ਆ। ਇੱਕ ਚਿੱਠੀਆਂ ਜ਼ਰੂਰ ਮਿਲਦੀਆਂ ਰਹੀਆਂ ਮੁੱਖ ਮੰਤਰੀ ਦੀ ਮੀਟਿੰਗ ਦੀਆਂ, ਇੱਕ ਸਿੰਗਲ ਮੀਟਿੰਗ ਸਾਡੇ ਨਾਲ ਨਹੀਂ ਕੀਤੀ ਮੁੱਖ ਮੰਤਰੀ।
ਸਪੀਕਰ ਸਾਹਿਬ ਦਾ ਘਰ ਨਾਲ ਹੀ ਆ, ਉਹ ਆਏ ਜਾਂ ਉਹਨਾਂ ਦਾ ਕੋਈ ਪੀਏ ਆਇਆ ਇੱਥੇ?
ਦੇਖੋ, ਇਹ ਜਦੋਂ ਤੱਕ ਇਹ ਬੇਰੁਜ਼ਗਾਰ ਟੈਂਕੀ ਤੇ ਨਹੀਂ ਚੜੇ ਸੀ ਜਾਂ ਪਿੰਡ ਨਹੀਂ ਪਹੁੰਚੇ ਸੀ, ਸਾਡੇ ਜਥੇਬੰਦੀ ਦਾ ਹਿੱਸਾ ਸੀਗੇ, ਹੁਣ ਸਾਡੇ ਨਾਲੋਂ ਵੀ ਜ਼ਿਆਦਾ ਇਹ ਕਿਹੜੇ ਪਿੰਡ ਦੇ ਵਿੱਚ ਆ? ਸੰਧਵਾਂ ਪਿੰਡ ਦੇ ਵਿੱਚ ਚੜੇ ਹੋਏ ਆ ਤੇ ਇਸ ਪੰਜਾਬ ਦੇ ਨਾਗਰਿਕ ਆ ਜਿੰਦਾ ਇਹ ਸਪੀਕਰ ਹੈ, ਇਹਦੀ ਜ਼ਿੰਮੇਵਾਰੀ ਬਣਦੀ ਆ ਹੁਣ ਵੀ ਮੈਂ ਇਹਨਾਂ ਦੀ ਕੋਈ ਸਾਰ ਲੈਂਦਾ। ਹਜੇ ਤੱਕ ਤੁਹਾਡੇ ਸਾਹਮਣੇ ਹੈ, ਕੋਈ ਵੀ ਜਿਹੜਾ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਵੀ ਇਹਨਾਂ ਦਾ ਜਿਹੜਾ ਹੈਗਾ ਕੋਈ ਵੀ ਨੁਮਾਇੰਦਾ ਇੱਥੇ ਨਹੀਂ ਪਹੁੰਚਿਆ, ਕਿਸੇ ਤਰੀਕੇ ਦੀ ਗੱਲ ਨਹੀਂ ਕੀਤੀ।
ਮੁੱਖ ਮੰਤਰੀ ਨੇ ਫਰੀਦਕੋਟ ਆਉਣਾ, ਉਸ ਨੂੰ ਲੈ ਕੇ ਪੂਰਾ ਪ੍ਰਸ਼ਾਸਨ ਉਲਝਿਆ ਹੋਇਆ। ਤੁਹਾਨੂੰ ਲੱਗਦਾ ਨਹੀਂ ਸੀ ਕਿ ਤੁਹਾਨੂੰ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਨੀ ਪ- ਚਾਹੀਦੀ ਸੀ ਜਾਂ ਪ੍ਰਸ਼ਾਸਨ ਨਾਲ ਗੱਲ ਕਰਨੀ ਚਾਹੀਦੀ ਸੀ ਵੀ ਅਸੀਂ ਟੈਂਕੀ ਤੇ ਚੜਾਂਗੇ, ਸਾਡੀ ਉਹਨਾਂ ਨਾਲ ਮੁਲਾਕਾਤ ਕਰਾਓ ਜਾਂ ਉਹਨਾਂ ਨੂੰ ਮੈਸੇਜ ਦਿਓ ਸਾਡਾ?
ਦੇਖੋ, ਸਾਡਾ ਜਿਹੜਾ ਹੈਗਾ ਹਮੇਸ਼ਾ ਤਾਲਮੇਲ ਨਾਲ ਚੱਲਦੇ ਆਉਣੇ ਆ। ਸਾਡੀ ਜਥੇਬੰਦੀ ਇੱਕ ਸੱਭਿਅਕ ਤੇ ਪੜ੍ਹੀ ਲਿਖੀ ਜਥੇਬੰਦੀ ਹੈ, ਪਰ ਤੁਸੀਂ ਦੱਸ ਦਿਓ, ਅਸੀਂ ਵੀ ਪ੍ਰਸ਼ਾਸਨ ਨੂੰ ਹਮੇਸ਼ਾ ਗੱਲ ਕਰਦੇ ਆ, ਤੁਸੀਂ ਸਾਨੂੰ ਗਲਤ ਠਹਿਰਾ ਦਿਓ। ਸੰਗਰੂਰ ਵਿਖੇ ਅਸੀਂ ਪ੍ਰਦਰਸ਼ਨ ਕਰਨ ਜਾਂਦੇ ਆ, ਪ੍ਰਦਰਸ਼ਨ ਹੁੰਦਾ, ਅਸੀਂ ਲਾਠੀ ਚਾਰਜ ਹੁੰਦਾ, ਬਹੁਤ ਚੱਲਿਆ ਸੀ ਸਾਰਾ ਕੁਝ। ਅਸੀਂ ਉਹ ਪ੍ਰਸ਼ਾਸਨ ਨੂੰ ਇੱਕੋ ਸਵਾਲ ਕਰਦੇ ਆ, ਤੁਸੀਂ ਸਾਢੇ ਤਿੰਨ ਸਾਲਾਂ ਵਿੱਚ ਜਿੰਨੀਆਂ ਸਾਨੂੰ ਚਿੱਠੀਆਂ ਦਿੱਤੀਆਂ, ਚਾਹੇ ਸੰਗਰੂਰ ਤੋਂ ਮਿਲੀਆਂ, ਚਾਹੇ ਜਿਮਨੀ ਚੋਣਾਂ ਤੋਂ ਮਿਲੀਆਂ, ਇੱਕ ਵੀ ਚਿੱਠੀ ਤੇ ਸਾਡੀ ਜੇਕਰ ਮੀਟਿੰਗ ਹੋਈ ਹੈ ਤਾਂ ਫਿਰ ਸਾਨੂੰ ਦੱਸੋ, ਤਾਂ ਫਿਰ ਅਸੀਂ ਮੰਨਦੇ ਹਾਂ ਵੀ ਅਸੀਂ ਗਲਤੀ ਐਵੇਂ ਪ੍ਰਦਰਸ਼ਨ ਕਰਦੇ ਹਾਂ। ਸਾਡੀ ਇੱਕ ਵੀ ਮੀਟਿੰਗ ਨਹੀਂ ਹੋਈ, ਅਸੀਂ ਕਿਸ ਪ੍ਰਸ਼ਾਸਨ ਤੇ ਭਰੋਸਾ ਕਰੀਏ, ਸਾਨੂੰ ਦੱਸਿਆ ਜਾਵੇ।
ਪੰਜਾਬ ਦੇ ਮੁੱਖ ਮੰਤਰੀ ਦੇ ਫਾਦਰ ਸਾਹਿਬ ਉਹ ਮਾਸਟਰ ਹੋਣ ਤੇ ਜਿਹੜੇ ਆਪ ਆਪਦੀਆਂ ਸਟੇਜਾਂ ਤੋਂ ਕਹਿੰਦੇ ਹੋਣ ਅਸੀਂ ਮਾਸਟਰਾਂ ਦੇ ਮੁੰਡੇ ਆ, ਮੈਂ ਮਾਸਟਰ ਦਾ ਮੁੰਡਾ, ਤੇ ਮਾਸਟਰ ਇਦਾਂ ਕਹਿੰਦੇ ਹੋਣ।
ਉਹ ਤੁਸੀਂ ਇਹ ਦੇਖੋ ਜੀ, ਉਹ ਤਾਂ ਨਾ ਗੱਲ ਕਰਦੇ ਹੁੰਦੇ ਆ, ਜਿਹੜਾ ਆਪਦਾ ਨਾ ਪਹਿਲਾਂ ਉਹ ਆਪਦਿਆਂ ਦੇ ਮਗਰ ਹੀ ਪੈਂਦਾ ਹੁੰਦਾ ਹੈ। ਇਹ ਪਹਿਲਾਂ ਤਾਂ ਕਹਿੰਦਾ ਸੀ ਜੀ ਮਾਸਟਰ ਦਾ ਮੁੰਡਾ ਹੈ, ਇਹਨੇ ਮਾਸਟਰ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਕੋਠੀਆਂ ਅੱਗੋਂ ਜਾਂ ਘਰਾਂ 'ਚ ਤਾੜ-ਤਾੜ ਕੇ ਇਹਨਾਂ ਨੂੰ ਇੰਨਾ ਕੁ ਕਰਤਾ ਵੀ ਜਿਹੜਾ ਪ੍ਰਦਰਸ਼ਨ ਕਰਨ ਲੱਗਿਆ ਡਰਦੇ ਆ ਮਾਸਟਰ। ਤੇ ਦੂਜਾ ਉਦੋਂ ਬਾਅਦ ਕਹਿੰਦਾ ਸੀ ਜੀ ਮੈਂ ਕਿਸਾਨ ਆ, ਕਿਸਾਨਾਂ ਨਾਲ ਫਿਰ ਉਹਨੇ ਇਹੋ ਜਿਹੀ ਕੀਤੀ ਕਹਿ ਕੇ ਕਿਸਾਨ ਆ ਮੈਂ, ਉਹਨਾਂ ਦੇ ਮੋਰਚੇ ਕਿਵੇਂ ਖਦੇੜੇ ਆਪਾਂ ਨੂੰ ਸਾਰਾ ਕੁਝ ਪਤਾ ਹੈ। ਇਹ ਸਿਰਫ ਡਰਾਮੇ ਆ ਇੱਕ ਲੋਕਾਂ ਨੂੰ ਆਪਦੇ ਮਗਰ ਲਾਉਣ ਦੇ। ਮਾਸਟਰ ਦਾ ਮੁੰਡਾ ਚਾਹੇ ਕਿਸਾਨ ਹੈ, ਪਰ ਉਹਨਾਂ ਵਾਲੇ ਜੇਕਰ ਇਹਦੇ ਵਿੱਚ ਗੁਣ ਹੁੰਦੇ ਤਾਂ ਮਾਸਟਰ ਐ ਜਿਹੜੇ ਕੁੱਟ ਨਾ ਖਾਂਦੇ, ਐ ਟੈਂਕੀਆਂ ਤੇ ਨਾ ਚੜ੍ਹਦੇ ਬੇਰੁਜ਼ਗਾਰ। ਕਿਸਾਨ ਐ ਜਿਹੜੇ ਹੈਗੇ ਆ ਉੱਥੋਂ ਇੰਨੀ ਇੰਨੀ ਦੂਰੋਂ ਬੇਰੁਜ਼ਗਾਰ ਤੁਰ ਕੇ ਨਾ ਆਉਂਦੇ ਖਨੌਰੀ ਤੋਂ। ਇਹ ਤਾਂ ਹੁਣ ਉਹਨੇ ਦੇਖਣਾ ਕਿ ਉਹ ਕੀ ਹੈਗਾ। ਉਹ ਇੱਕ ਮੁੱਖ ਮੰਤਰੀ ਬਣ ਜੇ, ਅਸੀਂ ਤਾਂ ਨੇ ਕਿਸੇ ਦਾ ਮੁੰਡਾ ਚਾਹੇ ਕੁਛ ਵੀ ਹੈ ਨਾ ਬਣੇ, ਇੱਕ ਮੁੱਖ ਮੰਤਰੀ ਬਣ ਜੇ, ਆਪਦੀਆਂ ਪਾਵਰਾਂ ਦੀ ਵਰਤੋਂ ਕਰ ਲੇ। ਜਿਹੜੀਆਂ ਪਾਵਰਾਂ ਉਹਨੇ ਸਾਢੇ ਤਿੰਨ ਕਰੋੜ ਦੇ ਹੱਕ ਸਾਡੇ ਸੀਗੇ ਉਹ ਚੱਕ ਕੇ ਦਿੱਲੀ ਨੂੰ ਦੇਤੇ, ਤਾਂ ਉਹ ਹੀ ਵਾਪਸ ਲੈ ਲੇ। ਅਸੀਂ ਤਾਂ ਨੇ ਸਾਡਾ ਮੁੱਖ ਮੰਤਰੀ ਬਣ ਕੇ ਸਾਡੀਆਂ ਗੱਲਾਂ ਸੁਣ ਲੇ, ਮੀਟਿੰਗ ਕਰ ਲੇ। ਮੀਟਿੰਗ ਕਰੂਗਾ ਤਾਂ ਮਸਲੇ ਹੱਲ ਹੋਣਗੇ, ਬਿਨਾਂ ਮੀਟਿੰਗ ਤੋਂ ਤਾਂ ਮਸਲੇ ਹੱਲ ਹੋਣੇ ਨਹੀਂ, ਜਿੰਨਾ ਮਰਜ਼ੀ ਭੱਜ ਲੇ। ਇਹ ਕੁਛ ਹੀ ਦੇਖਣ ਨੂੰ ਮਿਲੂਗਾ।
ਮੁੱਖ ਮੰਤਰੀ ਨੇ ਕੱਲ੍ਹ ਆਉਣਾ, ਫਿਰ ਕੱਲ੍ਹ ਤੱਕ ਤੁਹਾਡਾ ਪ੍ਰੋਟੈਸਟ ਰਹੂਗਾ ਫਿਰ ਜੀ?
ਸਾਡਾ ਪ੍ਰੋਟੈਸਟ ਜਾਰੀ ਹੈ ਜੀ ਕੱਲ ਤੱਕ। ਕਿਉਂ? ਅਸੀਂ ਸਪੀਕਰ ਦੇ ਜਿਹੜਾ ਪਿੰਡ ਦੇ ਵਿੱਚ ਬੈਠੇ ਆ, ਮੰਤਰੀ ਨੇ ਜਿਹੜਾ ਮੁੱਖ ਮੰਤਰੀ ਨੇ ਆਉਣਾ ਆਵੇ, ਇੰਨੀ ਹਿੰਮਤ ਹੈ ਇੱਥੋਂ ਦੇ ਸਪੀਕਰ ਸਾਹਿਬ ਦੀ, ਮਿਲਾਉਂਦਾ ਕਦੋਂ ਮਿਲਾਉਂਦਾ, ਜਦੋਂ ਮਿਲਾਇਆ ਜਾਊਗਾ ਕੀ ਹੱਲ ਨਿਕਲਦਾ ਮੀਟਿੰਗਾਂ ਦੇ ਵਿੱਚ, ਉਦੋਂ ਬਾਅਦ ਡਿਸੀਜਨ ਲੈ ਲਾਂਗੇ, ਨਹੀਂ ਤਾਂ ਉਹ ਤਾਂ ਚੜ੍ਹ ਚੁੱਕੇ ਆ, ਹੁਣ ਉਤਰਨਗੇ ਤਾਂ ਮਰਜ਼ੀ ਨਾਲ।
ਜੀ ਜੀ, ਸ਼ੁਕਰੀਆ ਜੀ।
ਤਾਂ ਇਸ ਨੂੰ ਲੈ ਕੇ ਜਿਹੜੇ ਅ, ਟੈਂਕੀ ਦੇ ਉੱਪਰ ਚੜੇ ਹੋਏ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਮਨੀਸ਼ ਦਾ ਕੀ ਕਹਿਣਾ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਜਿਹਾ ਅ, ਟੈਂਕੀ ਦਾ ਜਿਹੜਾ ਹੈਗਾ ਫੋਕਸ ਕਰ ਲਓ। ਅ, ਇਸ ਨੂੰ ਲੈ ਕੇ ਕੀ ਕਰਨਾ ਕਰ- ਕਰਦੇ ਹਾਂ ਗੱਲਬਾਤ। ਮਨੀਸ਼ ਜੀ, ਤੁਸੀਂ ਟੈਂਕੀ ਦੇ ਉੱਪਰ ਚੜੇ ਹੋਏ ਹੋ, ਕੀ ਲੱਗਦਾ ਤੁਹਾਨੂੰ ਵੀ ਜਿੱਥੇ ਪੂਰਾ ਪ੍ਰਸ਼ਾਸਨ ਮੁੱਖ ਮੰਤਰੀ ਦੇ ਆਉਣ ਨੂੰ ਲੈ ਕੇ ਉਲਝਿਆ ਹੋਇਆ ਤੇ ਉੱਥੇ ਤੁਸੀਂ ਟੈਂਕੀ ਤੇ ਚੜੇ ਹੋ, ਤੇ ਕੀ ਸਮਝਦੇ ਹੋ ਤੁਸੀਂ ਇਹ ਸਾਰੇ ਮਸਲੇ ਨੂੰ ਲੈ ਕੇ?
ਹਾਂਜੀ।
ਸਰ, ਮਸਲੇ ਇਹ ਸਰਕਾਰ ਨੇ ਸਾਨੂੰ ਮਜਬੂਰ ਕਰਤਾ ਸਰ। ਅਸੀਂ ਇੱਕ ਬੜੀ ਹੋਪ ਜਿਹੜੀ ਇੱਕ ਆਸ ਲੈ ਕੇ, ਉਮੀਦ ਲੈ ਕੇ ਜਿਹੜਾ ਇਹ ਸਰਕਾਰ ਨੂੰ ਬਣਾਇਆ ਸੀ। ਅਸੀਂ ਆਪਦੇ ਤਨੋਂ ਮਨੋਂ ਧਨੋਂ ਜਿਹੜਾ ਇਸ ਸਰਕਾਰ ਦੀ ਜਿਹੜਾ ਹੈ ਨਾ ਪੂਰੀ ਤਰ੍ਹਾਂ ਤੋਂ ਜਿਹੜਾ ਪੂਰੀ ਤਰ੍ਹਾਂ ਨਾਲ ਜਿਹੜਾ ਅਸੀਂ ਇਹਦੇ ਨਾਲ ਸੀ।
ਥੋੜਾ ਕੈਮਰੇ ਵੱਲ ਥੋੜਾ ਕੈਮਰੇ ਵੱਲ ਧਿਆਨ ਦਿਓ, ਕੈਮਰੇ ਵੱਲ।
ਪਰ
ਹਾਂਜੀ ਹਾਂਜੀ ਬੋਲੋ।
ਪਰ ਪਰ ਸਰ, ਇਹ ਸਰਕਾਰ ਨੇ ਜਿਹੜਾ ਹੈ ਜਿਹੜੀ ਪਿਛਲੀਆਂ ਸਰਕਾਰਾਂ ਜਿਹੜੀਆਂ, ਅਕਾਲੀ ਸਰਕਾਰ ਰਹੀ ਹੈ ਚਾਹੇ ਕਾਂਗਰਸ ਸਰਕਾਰ ਰਹੀ ਹੈ, ਉਹਨਾਂ ਨੂੰ ਇਹ ਸਰਕਾਰ ਨੇ ਪਿੱਛੇ ਛੱਡਤਾ ਸਰ।
ਜੀ।
ਅਸੀਂ ਦੇਖ ਲਓ ਸਰ, ਅੱਜ ਸਰਕਾਰ ਨੂੰ ਸਾਢੇ ਤਿੰਨ ਸਾਲ ਬਣੀ ਨੂੰ ਹੋ ਗਏ, ਇੱਕ ਸਿੰਗਲ ਜਿਹੜੀ ਹੈ ਐਜੂਕੇਸ਼ਨ ਡਿਪਾਰਟਮੈਂਟ ਇੱਕ ਸਿੰਗਲ ਪੋਸਟ ਨਹੀਂ ਦਿੱਤੀ ਇਹਨਾਂ ਨੇ।
ਜੀ।
ਤੇ ਮੈਂ ਆਪ ਖੁਦ ਜਿਹੜਾ ਇਹਨਾਂ ਮੈਂ ਆਪ ਪੀੜਤ ਓਵਰੇਜ ਹੋ ਚੁੱਕਿਆ ਸਰ।
ਜੀ ਜੀ।
ਸਾਢੇ ਤਿੰਨ ਸਾਲ ਦੇ ਵਿੱਚ ਜਿਹੜਾ ਹਰ ਸਾਲ ਕਿਤੇ ਕਿੰਨੇ ਕੁ ਬੇਰੁਜ਼ਗਾਰ ਜਿਹੜੇ ਆ ਹਰ ਸਾਲ ਜਿਹੜੇ ਆ ਓਵਰੇਜ ਜਿਹੜੇ ਆ ਸਾਥੀ ਹੋ ਰਹੇ ਆ।
ਮਨੀਸ਼ ਜੀ, ਤੁਸੀਂ ਫਾਜ਼ਿਲਕਾ ਤੋਂ ਬਿਲੋਂਗ ਕਰਦੇ ਹੋ?
ਜੀ ਸਰ।
ਤੁਸੀਂ ਫਾਜ਼ਿਲਕਾ ਤੋਂ ਪਿੰਡ ਸੰਧਵਾਂ ਹੀ ਕਿਉਂ ਚੁਣਿਆ ਵੀ ਪਿੰਡ ਸੰਧਵਾਂ ਜਾ ਕੇ ਅਸੀਂ ਇਸ ਤਰ੍ਹਾਂ ਦਾ ਪ੍ਰੋਟੈਸਟ ਕਰੀਏ? ਇਹ ਪਿੰਡ ਸੰਧਵਾਂ ਕਿਉਂ ਚੁਣਿਆ ਤੁਸੀਂ?
ਕਿਉਂਕਿ ਸਰ ਆਪਣੇ ਮਾਨ ਸਾਹਿਬ ਜਿਹੜੇ ਹੈ, ਸੀਐਮ ਸਾਹਿਬ ਜਿਹੜੇ ਹੈ ਆ ਰਹੇ ਹੈ ਨਜ਼ਦੀਕ ਹੋਣ ਕਰਕੇ, ਤੇ ਜਿਹੜੇ ਹੈ ਆਪਣੇ ਸੰਧਵਾਂ ਸਾਹਿਬ ਜਿਹੜਾ ਹੈਗਾ ਸਾਨੂੰ ਜਿਹੜਾ ਹੈ ਇੱਥੇ ਲੱਗਿਆ ਵੀ ਸਾਡੀ ਆਵਾਜ਼ ਜਿਹੜੀ ਹੈ ਬਹੁਤ ਢੰਗ ਤਰੀਕੇ ਨਾਲ ਜਿਹੜੀ ਹੈ ਜਿਹੜੀ ਹੈ ਉਸ ਮਾਨ ਸਾਹਿਬ ਕੋਲ ਜਿਹੜੀ ਹੈ ਪਹੁੰਚ ਸਕਦੀ ਹੈ।
ਫੋਨ ਕੋਲੇ ਕਰੋ, ਆਵਾਜ਼ ਨਹੀਂ ਆਉਂਦੀ।
ਇਸ ਕਰਕੇ ਜਿਹੜਾ ਹੈ ਅਸੀਂ ਸਰ ਜਿਹੜਾ ਹੈ ਇਹ ਜਿਹੜਾ ਜਿਹੜਾ ਸਾਨੂੰ ਸਹੀ ਲੱਗੀ ਜਗ੍ਹਾ ਇਹ ਚੁਣੀ, ਕਿਉਂਕਿ ਉੱਥੇ ਥਾਂ ਥਾਂ ਤੇ ਜਿਹੜਾ ਹੈ ਪੁਲਿਸ ਜਿਹੜੀ ਹੈ ਨਾਕੇ ਹੈ ਲੱਗੇ ਹੈ, ਪੁਲਿਸ ਲੱਗੀ ਹੈ ਪੂਰੀ ਤਰ੍ਹਾਂ ਮੁਸਤੈਦੀ ਨਾਲ ਸਰ।
ਮਨੀਸ਼ ਜੀ, ਕੀ ਲੱਗਦਾ ਤੁਹਾਨੂੰ ਵੀ ਤੁਹਾਡਾ ਜਿਹੜਾ ਪ੍ਰੋਟੈਸਟ ਹੈ, ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਆਉਣਾ ਪੰਦਰਾਂ ਅਗਸਤ ਨੂੰ ਲੈ ਕੇ, ਤਾਂ ਕੀ ਤੁਹਾਡਾ ਪ੍ਰੋਟੈਸਟ ਤੁਸੀਂ ਟੈਂਕੀ ਤੇ ਜਿਹੜਾ ਹੈਗਾ ਕੱਲ੍ਹ ਤੱਕ ਹੀ ਚੜੋਗੇ ਜਾਂ ਤੁਹਾਡੇ ਸ਼ਾਮ ਤੱਕ ਪ੍ਰੋਟੈਸਟ ਹੈ, ਕਿਸ ਤਰ੍ਹਾਂ ਕਦੋਂ ਤੱਕ ਦਾ ਤੁਹਾਡਾ ਹੈਗਾ ਇਹ?
ਸਰ, ਮੈਂ ਆਪ ਦੇ ਚੈਨਲ ਰਾਹੀਂ ਪੰਜਾਬ ਦੇ ਜਿਹੜੇ ਜਿੰਨੇ ਵੀ ਪੰਜਾਬ ਦੀ ਸਾਰੀ ਜਨਤਾ ਦੇ ਸਾਹਮਣੇ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹਨਾ ਤੇ ਮਾਨ ਸਾਹਿਬ ਇੱਕ ਆਮ ਘਰ ਦਾ ਕਹਿੰਦੇ ਸੀ, ਮੈਂ ਆਮ ਘਰ ਦਾ ਲੜਕਾ ਹਾਂ ਤੇ ਮੈਂ ਬੇਰੋਜ਼ਗਾਰਾਂ ਦੇ ਨਾਲ ਹਾਂ। ਸਰ, ਇੱਕ ਮੀਟਿੰਗ ਲਈ, ਸੀਐਮ ਦੀ ਮੀਟਿੰਗ ਲਈ, ਪੰਜ ਮਿੰਟ ਦੀ ਮੀਟਿੰਗ ਲਈ ਜਿਹੜਾ ਦੇਖ ਲਓ ਵੀ ਸਾਨੂੰ ਜਿਹੜਾ ਹੈ ਅਸੀਂ ਗੱਲਾਂ ਆਪੇ ਰੱਖਣੀਆਂ ਸੀ, ਉਹਦੇ ਵਾਸਤੇ ਟੈਂਕੀ ਤੇ ਚੜਨਾ ਪੈ ਗਿਆ। ਤੇ ਪੰਜਾਬ ਵਾਲੇ ਜਿਹੜੇ ਸਾਰੇ ਪੰਜਾਬ ਜਿਹਨੇ ਇਹਨਾਂ ਨੂੰ ਬਣਾਇਆ, ਬਾਨਵੇਂ ਐਮਐਲਏ ਨੂੰ ਬਣਾਇਆ, ਉਹ ਦੇਖ ਲੈਣ ਵੀ ਇਹ ਬੇਰੁਜ਼ਗਾਰਾਂ ਦੀ ਕਿੰਨੀ ਕੁ ਜਿਹੜੀ ਸਾਰ ਲੈ ਰਹੇ ਹੈ।
ਜੀ, ਤਾਂ ਹੁਣ ਤੁਸੀਂ ਕਹਿਣ ਦਾ ਮਤਲਬ ਤੁਹਾਡਾ ਵੀ ਕੱਲ੍ਹ ਤੱਕ ਜਦੋਂ ਮੁੱਖ ਮੰਤਰੀ ਤੇ ਪਹੁੰਚਦੇ ਆ ਤੁਸੀਂ ਟੈਂਕੀ ਤੇ ਰਹੋਗੇ?
ਸਰ, ਜਦੋਂ ਤੱਕ ਸਾਡੀ ਮੰਗਾਂ ਦਾ ਹੱਲ ਨਹੀਂ ਹੁੰਦਾ ਉਦੋਂ ਤੱਕ ਅਸੀਂ ਟੈਂਕੀ ਦੇ ਸਰ ਮੁਕੰਮਲ ਲੱਗੇ ਆ ਬੈਠੇ ਆ।
ਦੇਖ ਸਕਦੇ ਹੋ ਕਿ ਮਨੀਸ਼, ਇਹ ਉਹੀ ਮਨੀਸ਼ ਹੈ ਜਿਹੜਾ ਕਾਂਗਰਸ ਸਰਕਾਰ ਵੇਲੇ ਵੀ ਛੇ ਮਹੀਨੇ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਸੀ, ਤਾਂ ਹੁਣ ਪਿੰਡ ਸੰਧਵਾਂ ਫਾਜ਼ਿਲਕਾ ਦੇ ਰਹਿਣ ਵਾਲੇ ਨੇ, ਤਾਂ ਫਰੀਦਕੋਟ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਝੰਡਾ ਗਣਤੰਤਰ ਦਿਵਸ ਨੂੰ ਲੈ ਕੇ ਜਿਹੜਾ ਫਰੀਦਕੋਟ ਪਹੁੰਚ ਰਹੇ ਆ, ਤਾਂ ਉੱਥੇ ਹੀ ਇਹ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਪਿੰਡ ਸੰਧਵਾਂ, ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਪਿੰਡ ਹੈ, ਤਾਂ ਪਿੰਡ ਸੰਧਵਾਂ ਟੈਂਕੀ ਦੇ ਉੱਪਰ ਚੜ੍ਹੇ ਆ। ਤਾਂ ਦੇਖਣਾ ਹੋਵੇਗਾ ਕਿ ਇਹ ਉਹ ਟੈਂਕੀ ਦੇ ਉੱਪਰ ਕਦੋਂ ਤੱਕ ਰਹਿਣਗੇ, ਉੱਥੇ ਹੀ ਇਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਕਦੋਂ ਤੱਕ ਮੰਨੀਆਂ ਜਾਣਗੀਆਂ। ਇਹ ਮੰਗਾਂ ਨੂੰ ਲੈ ਕੇ ਲਗਾਤਾਰ ਪਿਛਲੀਆਂ ਸਰਕਾਰਾਂ ਵਿੱਚ ਤੇ ਹੁਣ ਵੀ ਇਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਤਾਂ ਉਸ ਨੂੰ ਲੈ ਕੇ ਇਹ ਟੈਂਕੀ ਦੇ ਉੱਪਰ ਪਿੰਡ ਸੰਧਵਾਂ ਵਿੱਚ ਜ਼ਰੂਰ ਚੜ੍ਹੇ ਨੇ।
ਮੀਤ ਹੇਅਰ ਬਹੁਤ ਖਾਸ ਨੇ, ਆਮ ਆਦਮੀ ਪਾਰਟੀ ਦਾ ਵੱਡਾ ਚਿਹਰਾ ਨੇ, ਦੂਜੇ ਪਾਸੇ ਸੀਐਮ ਸਾਹਿਬ ਦੇ ਵੀ ਖਾਸ ਨੇ, ਤੇ ਮੀਤ ਹੇਅਰ ਨਾਲ ਤੁਸੀਂ ਗੱਲਬਾਤ ਨਹੀਂ ਕੀਤੀ ਵੀ ਤੁਸੀਂ ਉਦੋਂ ਟੈਂਕੀ ਤੋਂ ਉਤਾਰਿਆ ਸੀ, ਹੁਣ ਮੇਰੀ ਕੋਈ ਗੱਲ ਸੁਣੋ?
ਸਰ, ਜਦੋਂ ਕੁਰਸੀ ਦਾ ਨਸ਼ਾ ਹੀ ਇਹ ਹੈ ਜੀ, ਜਦੋਂ ਕੁਰਸੀ ਮਿਲ ਜਾਵੇ ਇਹਨਾਂ ਨੂੰ ਕੋਈ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਲਿੰਕ ਨਹੀਂ।
ਹੂੰ ਹੂੰ
ਤੁਸੀਂ ਇਹ ਆਪ ਸੋਚ ਲਓ ਵੀ ਕਾਂਗਰਸ ਸਰਕਾਰ ਦੇ ਟਾਈਮ ਕੈਪਟਨ ਸਾਹਿਬ ਸੀ, ਬੇਰੁਜ਼ਗਾਰਾਂ ਨਾਲ ਇੱਕ ਮੀਟਿੰਗ, ਸਿੰਗਲ ਮੀਟਿੰਗ ਨਹੀਂ ਕੀਤੀ ਕਦੇ। ਅੱਜ ਮਾਨ ਸਾਹਿਬ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਰਦਾ ਮੁੰਡਾ ਕਹਿੰਦੇ ਹੈ, ਬੇਰੁਜ਼ਗਾਰਾਂ ਨਾਲ ਕੋਈ ਸਿੰਗਲ ਮੀਟਿੰਗ ਨਹੀਂ ਕਰ ਰਹੇ ਸਰ।
ਹੂੰ ਹੂੰ ਹੂੰ
ਅੱਜ ਦੀ ਮੀਟਿੰਗ ਲਈ ਅਸੀਂ ਇਹ ਕਹਿੰਦੇ ਆ, ਪ੍ਰਸ਼ਾਸਨ ਹੈ ਜੀ, ਅਸੀਂ ਇੱਕੋ ਗੱਲ ਕਹਿੰਦੇ ਆ, ਸਾਨੂੰ ਪੰਜ ਮਿੰਟ ਲਈ ਜਿਹੜਾ ਸੀਐਮ ਸਾਹਿਬ ਨਾਲ ਜਿਹੜਾ ਮਿਲਵਾ ਦਿੱਤਾ ਜਾਏ, ਕਿਉਂਕਿ ਅਸੀਂ ਇੰਨੀਆਂ ਕੁ ਮੀਟਿੰਗਾਂ ਕਰ ਚੁੱਕੇ ਹਾਂ, ਇੰਨੀਆਂ ਕੁ ਮੀਟਿੰਗਾਂ ਕਰ ਚੁੱਕੇ ਹਾਂ, ਸਾਡੇ ਕੋਲ ਜਿਹੜਾ ਨਾ ਵੀ ਮੀਟਿੰਗਾਂ ਦਾ ਇੰਨਾ ਕੁ ਵੀ ਅਸੀਂ ਦੱਸ ਨਹੀਂ ਸਕਦੇ, ਕੋਈ ਸੋਲੂਸ਼ਨ ਨਹੀਂ।
ਇਹ ਇਹ ਤੁਹਾਡੀ ਗੱਲ ਵਿੱਚ ਹੈ, ਇਹ ਸਭ ਪ੍ਰੋਟੈਸਟ ਹੈ ਜਿਹੜਾ ਇਹ ਸੀਐਮ ਸਾਹਿਬ ਨੂੰ ਮਿਲ ਕੇ ਆਪਣੀਆਂ ਸਮੱਸਿਆ ਦੇਣ ਲਈ ਕਰ ਰਹੇ ਹੋ?
ਹਾਂਜੀ, ਸਾਡੀ ਜਿਹੜੀਆਂ ਸਮੱਸਿਆਵਾਂ ਹੈ ਉਹ ਦੱਸਣ ਲਈ, ਪਤਾ ਹੋਏਗਾ ਸ਼ਾਇਦ ਉਹਨਾਂ ਨੂੰ ਦੱਸਣ ਲਈ, ਤੇ ਨਾਲ ਜਿਹੜਾ ਹੈ ਅਸੀਂ ਜਿਹੜਾ ਹੈ ਜਿਹੜੀਆਂ ਬੇਤੁਕੀ ਸ਼ਰਤਾਂ ਜਿਹੜੀਆਂ ਨੇ ਨਾ, ਉਹ ਜਿਹੜਾ ਰੱਦ ਕਰਵਾਉਣ ਲਈ ਸਰ ਬੈਠੇ ਆ ਜੀ।
ਜੀ। ਹੂੰ ਪਰ ਸੀ ਪਰ ਸੀਐਮ ਸਾਹਿਬ ਤਾਂ ਕਹਿੰਦੇ ਜੇ ਮੈਨੂੰ ਮਿਲਣਾ ਹੋਵੇ ਜਦੋਂ ਮਰਜ਼ੀ ਆਓ, ਤੇ ਬਹੁਤ ਮਿਲਣਾ ਸੌਖਾ ਸੀਐਮ ਸਾਹਿਬ ਨੂੰ ਤਾਂ ਕਹਿੰਦੇ ਸੀ ਆਮ ਘਰਾਂ ਦੇ ਸਾਨੂੰ ਤਾਂ ਜਦੋਂ ਮਰਜ਼ੀ ਮਿਲ ਲਓ।
ਦਰਵਾਜ਼ੇ ਕਹਿੰਦੇ ਸਾਰਿਆਂ ਵਾਸਤੇ ਖੁੱਲੇ ਆ।
ਸਾਰਾ ਤੁਹਾਡੇ ਸਾਹਮਣੇ ਹੈ, ਦੇਖ ਲਓ, ਨੀਚੇ ਪ੍ਰਸ਼ਾਸਨ ਹੈ, ਦੇਖ ਲਓ।
ਹੂੰ
ਜੇਕਰ ਇਹ ਜੀ ਗੱਲ ਹੋਵੇ ਤਾਂ ਜਿਹੜਾ ਸਾਨੂੰ ਟੈਂਕੀਆਂ ਚੜ੍ਹਨਾ ਪਏਗਾ ਜੀ।
ਹੂੰ
ਤੁਹਾਡੇ ਸਾਹਮਣੇ ਚੈਨਲ ਲਈ ਕਹਿ ਰਹੇ ਹਾਂ, ਜਨਤਾ ਪੰਜਾਬ ਦੀ ਸੁਣ ਰਹੀ ਹੈ।
ਜੀ,
ਸੀਐਮ ਸਾਹਿਬ ਸਾਨੂੰ ਪੰਜ ਮਿੰਟ ਦੇ ਦਿਓ, ਪੰਜ ਮਿੰਟ ਚਾਹੀਦੇ ਆ ਸਿਰਫ ਤੁਹਾਡੇ, ਪੰਜ ਮਿੰਟ,
ਹੂੰ
ਪੰਜ ਮਿੰਟ ਦੇ ਚਾਹੀਦੇ ਸਾਨੂੰ ਸਰ, ਦੇ ਸਕਦੇ ਆ ਸੀਐਮ ਸਾਹਿਬ।
ਜੀ ਜੀ। ਤੇ ਸਰ ਇੱਥੋਂ ਸਪੀਕਰ ਸਾਹਿਬ ਦੀ ਵੀ ਜਿਹੜੀ ਕੋਠੀ ਆ ਉਹ ਲਾਗੇ ਹੈ, ਇੱਥੋਂ ਦਿਖਦੀ ਹੈ ਤੁਹਾਨੂੰ ਵੀ, ਸਾਨੂੰ ਵੀ ਦਿਖਦੀ ਹੈ। ਸਪੀਕਰ ਸਾਹਿਬ ਨੂੰ ਤੁਸੀਂ ਦਿਖੇ ਜਾਂ ਉਹਨਾਂ ਦੇ ਕਿਸੇ ਪੀਏ ਨੇ ਜਾਂ ਉਹਨਾਂ ਨੇ ਕਿਸੇ ਤਰੀਕੇ ਨਾਲ ਤੁਹਾਡੇ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ?
ਸਰ, ਕੋਈ ਸੰਪਰਕ ਨਹੀਂ, ਪ੍ਰਸ਼ਾਸਨ ਹੈ, ਪ੍ਰਸ਼ਾਸਨ ਵਾਰ-ਵਾਰ ਬਸ ਜੀ ਤੁਹਾਡੀ ਮੀਟਿੰਗ ਹਾਂਜੀ ਉਹਨਾਂ ਨਾਲ ਕਰਾ ਦੇਣੇ ਉਹਨਾਂ ਨਾਲ। ਅਸੀਂ ਇੱਕੋ ਮੰਗ ਹੈ ਸਾਡੀ, ਅਸੀਂ ਸੀਐਮ ਸਾਹਿਬ ਨਾਲ ਮੀਟਿੰਗ ਕਰਨੀ ਹੈ, ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਕਰਵਾ ਦੇਣ, ਸਾਡੇ ਮਸਲੇ ਬਾਰੇ ਹਾਂਜੀ ਦੱਸ ਦੇਣ, ਕਰਦੇ ਹਾਂ ਤਾਂ ਅਸੀਂ ਵਿੱਚ ਉਤਰ ਆਵਾਂਗੇ ਸਰ।
ਹੂੰ ਹੂੰ ਜੀ ਜੀ।
ਮਨੀਸ਼ ਜੀ, ਅਸੀਂ ਚਾਹੁੰਦੇ ਸੀ ਕਿ ਤੁਹਾਡੇ ਕੋਲੇ ਅਸੀਂ ਉੱਤੇ ਆ ਕੇ ਗੱਲਬਾਤ ਕਰੀਏ ਤੇ ਸਾਨੂੰ ਪੁਲਿਸ ਨੇ ਰੋਕਿਆ ਹੈ, ਮੈਨੂੰ ਵੀ ਰੋਕਿਆ ਹੈ, ਤੇ ਸਰਬਜੋਤ ਜੀ ਮੇਰੇ ਨਾਲ ਨੇ, ਇਹਨਾਂ ਨੇ ਵੀ ਰੋਕਿਆ। ਕੀ ਸਮਝਦੇ ਹੋ ਤੁਸੀਂ, ਪੱਤਰਕਾਰਾਂ ਨੂੰ ਉੱਪਰ ਆ ਕੇ ਤੁਹਾਡੇ ਨਾਲ ਗੱਲਬਾਤ ਵੀ ਨਹੀਂ ਕਰਨ ਦਿੰਦੇ ਪੁਲਿਸ?
ਸਰ, ਇਹ ਲੋਕਤੰਤਰ ਦਾ ਚੌਥਾ ਥੰਮ ਹੈ।
ਹੂੰ
ਇਹ ਸਰਕਾਰ ਦਾ ਜਿਹੜਾ ਕੰਮ ਹੀ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਬੇਰੁਜ਼ਗਾਰਾਂ ਦੀ ਆਵਾਜ਼ ਜਿਹੜੀ ਹੈ ਲੋਕਾਂ ਤੱਕ ਨਾ ਪਹੁੰਚੇ, ਤੇ ਬਸ ਦਬਾਅ ਪਾ ਰਹੇ ਹੈ ਬੇਰੁਜ਼ਗਾਰਾਂ ਤੇ ਵੀ, ਪ੍ਰੈਸ ਤੇ ਵੀ, ਉਹਨਾਂ ਨੂੰ ਦਬਾ ਕੇ ਰੱਖ ਰਹੇ ਹੈ, ਉਹਨਾਂ ਦੇ ਪਰਚੇ ਕਰ ਰਹੇ ਹੈ ਵੀ ਕਰ ਰਹੇ ਹੈ ਜੋ।
ਹੂੰ ਹੂੰ
ਸਰ ਵੀ ਮੁੱਕਦੀ ਗੱਲ ਇਹ ਹੈ ਸਰ ਵੀ ਆਪਣੇ ਇਹ ਤਾਂ ਕਾਂਗਰਸ ਤੇ ਅਕਾਲੀਆਂ ਨੂੰ ਵੀ ਚੰਗੇ ਕੁਹਾ ਗਏ।
ਹੂੰ
ਇਹ ਤਾਂ ਇਹਨਾਂ ਨੇ ਤਾਂ ਬੇੜਾ ਨਾਸ਼ ਨਰਕ, ਜ਼ਿੰਦਗੀ ਨਰਕ ਬਣਾ ਕੇ ਰੱਖਤੀ ਹੈ ਸਰਕਾਰ ਨੇ।
ਜੀ ਮਨੀਸ਼ ਜੀ, ਤੁਹਾਡੇ ਤੇ ਕਿੰਨਾ ਕੁ ਪ੍ਰੈਸ਼ਰ ਹੈ ਜਾਂ ਕੋਈ ਦਬਾਅ ਜਾਂ ਪ੍ਰੈਸ਼ਰ ਹੈ ਪ੍ਰਸ਼ਾਸਨ ਦੁਆਰਾ ਤੁਹਾਡੇ ਤੇ?
ਸਰ, ਤੁਹਾਨੂੰ ਦੱਸ ਦਿਆਂ, ਸੁਨਾਮ ਸੀਐਮ ਸਾਹਿਬ ਨੇ ਆਉਣਾ ਸੀ, ਸਾਨੂੰ ਘਰਾਂ 'ਚੋਂ ਪੁਲਿਸ ਨੇ ਚਾਰ ਵਜੇ ਮੇਰੇ ਘਰ ਜਿਹੜੀ ਹੈ ਪੁਲਿਸ ਆ ਗਈ, ਉਹਨੂੰ ਚਾਰ ਵਜੇ ਘਰੋਂ ਚੱਕ ਲਿਆ ਸੀ।
ਹੂੰ
ਸਾਡੇ ਘਰ ਦੇ ਮੇਰੇ ਮਦਰ ਹਾਰਟ ਦੇ ਮਰੀਜ਼, ਮੇਰੇ ਫਾਦਰ ਸਾਹਿਬ ਜਿਹੜੇ ਹੈ ਮੈਂਟਲੀ ਥੋੜੇ ਹੈ, ਆ ਕੇ ਪੁਲਿਸ ਵਾਲੇ ਸਰ ਆ ਕੇ ਸੁੱਤਿਆਂ ਦੇ ਉੱਤੇ ਅੰਦਰ ਕਮਰਿਆਂ ਦੇ ਵਿੱਚ ਖੋਲ ਖੋਲ ਕੇ ਵੜ ਕੇ ਅੰਦਰ, ਤੁਸੀਂ ਇਹ ਸੋਚੋ ਵੀ ਇੰਨੀ ਗਰਮੀ ਦੇ ਵਿੱਚ ਅੰਦਰ ਕੌਣ ਰਹਿ ਸਕਦਾ ਹੈ?
ਹੂੰ
ਅੰਦਰ ਬੈਟਰੀਆਂ ਮਾਰ ਮਾਰ ਕੇ ਉੱਤੋਂ ਮੂੰਹ ਤੋਂ ਉਹਨਾਂ ਦੇ ਕੱਪੜਾ ਚੱਕ ਚੱਕ ਕੇ ਦੇਖਦੇ ਆ, ਦੇਖ ਦੇਖ ਕੇ ਚੰਗੀ ਤਰ੍ਹਾਂ ਸਾਰਿਆਂ ਨੂੰ ਉਠਾ ਉਠਾ ਕੇ ਸਰ ਚੈੱਕ ਕਰਦੇ ਰਹੇ ਵੀ ਹਾਂ ਵੀ ਇਹ ਮਨੀਸ਼ ਹੈ, ਇਹਨੂੰ ਉਠਾਈਏ, ਚੱਕ ਕੇ ਲਿਜਾਈਏ, ਤੇ ਲੈ ਕੇ ਗਏ।
ਜੀ
ਹੁਣ ਵੀ ਸਰ ਅੱਜ ਵੀ ਜਿਹੜਾ ਹੈਗਾ ਸਾਡੇ ਘਰ ਸਾਡੇ ਜਿੰਨੇ ਵੀ ਜਿਹੜੇ ਸਾਥੀ ਹੈ ਉਹਨਾਂ ਸਾਰਿਆਂ ਨੂੰ ਜਾਂ ਤਾਂ ਘਰ ਦੇ ਡਿਟੇਨ ਕੀਤਾ ਹੈ ਜਾਂ ਜਿਹੜਾ ਹੈ ਇਹਨਾਂ ਨੂੰ ਚੱਕ ਕੇ ਜਿਹੜਾ ਹੈਗਾ ਜਿਹੜਾ ਥਾਣੇ ਜਿਹੜੇ ਹੈ ਬੰਦ ਕੀਤਾ ਪਿਆ ਜੀ, ਕਿਸੇ
ਜੀ।
ਮਨੀ- ਮਨੀਸ਼ ਜੀ ਮਨੀਸ਼ ਜੀ, ਇੱਕ ਕਾਂਗਰਸ ਸਰਕਾਰ ਵੇਲੇ ਤੁਸੀਂ ਪਹਿਲਾਂ ਵੀ, ਮੈਨੂੰ ਲੱਗਦਾ ਕਿ ਛੇ ਮਹੀਨੇ ਪਹਿਲਾਂ ਤੁਸੀਂ ਟੈਂਕੀ ਤੇ ਚੜ੍ਹੇ ਸੀ, ਉਹ ਕਿੱਥੇ ਚੜ੍ਹੇ ਸੀ ਔਰ ਉਦੋਂ ਕੀ ਮਸਲਾ ਸੀਗਾ?
ਪਾਸੇ ਉਹ ਪਹੁੰਚ ਨਾ ਸਕਣ ਜੀ। ਸਰ, ਉਦੋਂ ਹੀ ਇਹ ਪੋਸਟਾਂ ਦਾ ਮਸਲਾ ਸੀ, ਜਿਹੜੀ ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ ਸਰ, ਉਹ ਜਿਹੜੀ ਸਰਕਾਰ ਤੋਂ ਜਿਹੜਾ ਲੈਣ ਲਈ ਜਿਹੜਾ ਪ੍ਰੋਟੈਸਟ ਲਈ ਅਸੀਂ ਜਿਹੜਾ ਬੈਠੇ ਸੀ, ਪਚਵੰਜਾ ਪਰਸੈਂਟ ਵਾਲੀ ਜਿਹੜੀ ਸ਼ਰਤ ਜਿਹੜੀ ਹੈ ਉਹ ਜਿਹੜੀ ਰੱਦ ਕਰਵਾਉਣ ਵਾਸਤੇ ਬੈਠੇ ਸੀ।
ਇੱਧਰ ਦੋਨਾਂ ਪਾਸੇ।
ਜੀ
ਤੇ ਉਸ ਟਾਈਮ ਮੈਂ ਸੰਗਰੂਰ ਜਿਹੜਾ ਸਰ ਆਪਣੇ ਇੱਕੀ ਅਗਸਤ ਦੋ ਹਜ਼ਾਰ ਇੱਕੀ ਨੂੰ ਜਿਹੜਾ ਟੈਂਕੀ ਤੇ ਬੈਠਾ ਬੈਠਾ ਸੀ ਜੀ। ਉੱਥੇ ਤਿੰਨ ਚਾਰ ਮਹੀਨੇ ਰਿਹਾ। ਉਸ ਤੋਂ ਬਾਅਦ ਦੋ ਢਾਈ ਮਹੀਨੇ ਜਿਹੜਾ ਮੈਂ ਜਲੰਧਰ ਜਿਹੜਾ, ਕਿਉਂਕਿ ਉਦੋਂ ਸਿੱਖਿਆ ਮੰਤਰੀ ਜਿਹੜਾ ਬਦਲ ਗਏ ਸੀ, ਬਦਲਣ ਕਰਕੇ ਜਿਹੜਾ ਚੇਂਜ ਹੋਣਾ ਪਿਆ, ਪ੍ਰਗਟ ਸਿੰਘ ਜੀ ਬਣ ਗਏ ਸੀ, ਫਿਰ ਜਲੰਧਰ ਜਿਹੜਾ ਹੈ ਬੱਸ ਸਟੈਂਡ ਵਾਲੀ ਟੈਂਕੀ ਤੇ ਬੈਠਣਾ ਪਿਆ ਸੀ ਜੀ। ਉਦੋਂ ਹੀ ਇਹ ਮੰਗਾਂ ਸੀ।
ਜੀ ਜੀ
ਕਾਂਗਰਸ ਸਰਕਾਰ ਨੇ ਪਚਵੰਜਾ ਪਰਸੈਂਟ ਵਾਲੀ ਸ਼ਰਤ ਜਿਹੜੀ ਹੈ ਕੁਝ ਸਮੇਂ ਲਈ ਜਿਹੜਾ ਹੈ ਉਹਨਾਂ ਨੂੰ ਉਹਨੂੰ ਰੱਦ ਕਰਤਾ ਸੀ, ਪਰ ਹਮੇਸ਼ਾ ਲਈ ਨਹੀਂ ਕੀਤਾ।
ਜੀ
ਸਰ, ਤੁਸੀਂ ਆਪ ਸੋਚੋ, ਜੇ ਸਰਕਾਰ ਇਹ ਹਮਾਇਤੀ ਹੁੰਦੀ ਬੇਰੁਜ਼ਗਾਰਾਂ ਦੀ, ਇਹ ਸੋਚੋ ਵੀ ਹੁਣ ਬੀਏ ਮਤਲਬ ਬੀਐਡ ਕਰਵਾਉਣੀ ਹੈ ਇਹਨਾਂ ਨੇ, ਵੀ ਸਿੱਧਾ ਜਾਂ ਤਾਂ ਇਹ ਕਹਿ ਦੇਣ ਵੀ ਬੀਏ ਦੇ ਵਿੱਚ ਜਿਹੜਾ ਹੈ ਵੀ ਹਾਂ ਵੀ ਇੰਨੇ ਪਰਸੈਂਟ ਜਿਹੜੇ ਪਚਵੰਜਾ ਪਰਸੈਂਟ ਜਿਹੜੇ ਹੈਗੇ ਆ ਮਾਰਕਸ ਹੈਗੇ ਆ, ਉਹ ਹੀ ਬੀਐਡ ਕਰ ਸਕਦਾ ਹੈ, ਅਦਰਵਾਈਜ਼ ਉਹ ਬੀਐਡ ਨਹੀਂ ਕਰ ਸਕਦਾ।
ਜੀ
ਉਹ ਬੀਐਡ ਤੇ ਕਰਵਾ ਰਿਹਾ ਜੇ ਚਾਲੀ ਪਰਸੈਂਟ ਤੇ ਕਿਸੇ ਦੇ ਤੇ ਪੰਤਾਲੀ ਹੈ, ਪੰਜਾਹ ਆਪਣੇ ਪੰਜਾਹ ਪਰਸੈਂਟ ਹੈ, ਹਾਂਜੀ ਆਇਓ ਬੀਐਡ ਕਰ ਲਓ। ਤੇ ਬੀਐਡ ਕਰਨ ਤੋਂ ਬਾਅਦ ਜਿਹੜਾ ਹੈਗਾ ਤੇ ਫਿਰ ਹਾਂਜੀ ਟੈਟ ਕਲੀਅਰ ਕਰੋ, ਕਰਨ ਤੋਂ ਬਾਅਦ ਜਿਹੜਾ ਉਹ ਪੇਪਰ ਤੇ ਨਹੀਂ ਬੈਠ ਸਕਦਾ ਜੇਕਰ ਉਹਦੇ ਪਚਵੰਜਾ ਪਰਸੈਂਟ ਨਹੀਂ ਹੈਗੇ। ਤੁਸੀਂ ਆਪ ਸੋਚੋ ਇਹ ਕੀ ਤਰੀਕਾ ਹੈ ਸਰ?
ਜੀ
ਮਨੀਸ਼ ਜੀ, ਤੁਹਾਨੂੰ ਨੌਕਰੀ ਤਾਂ ਨਹੀਂ ਮਿਲੇਗੀ, ਪਰ ਤੁਸੀਂ ਹੁਣ ਤੱਕ ਇੰਨੇ ਪ੍ਰੋਟੈਸਟ ਕੀਤੇ ਆ, ਕਾਂਗਰਸ ਸਰਕਾਰ ਵੇਲੇ ਵੀ ਕੀਤੇ ਆ, ਤੇ ਮੇਰਾ ਖਿਆਲ ਵੀ ਹੁਣ ਤੁਸੀਂ ਚੰਗੇ ਲੀਡਰ ਤਾਂ ਜ਼ਰੂਰ ਬਣ ਗਏ ਹੋਵੋਗੇ।
ਸਰ, ਲੀਡਰ ਤਾਂ ਕਾਹਦੇ ਲੀਡਰ ਬਣ ਗਏ ਸਰ?
ਵੀ ਕਹਿਣ ਦਾ ਮਤਲਬ ਵੀ ਤੁਹਾਨੂੰ ਸਰਕਾਰਾਂ ਨਾਲ ਲੜਨ ਲੜਨ ਦਾ ਤਾਂ ਹਿਸਾਬ ਆ ਗਿਆ, ਉਹ ਸਰਕਾਰਾਂ ਨਾਲ ਕਿਵੇਂ ਲੜਨਾ ਜੀ, ਮੇਰਾ ਕਹਿਣ ਦਾ ਮਤਲਬ ਇਹ ਆ।
ਹਾਂ ਸਰ, ਉਹ ਤਾਂ ਦੇਖ ਤੁਹਾਡੇ ਸਾਹਮਣੇ ਹੈ ਸਰ।
ਜੀ ਜੀ।
ਆਪਦੀ ਜਿਹੜੀ ਹੈ ਜਾਨ ਦੀ ਬਾਜੀ ਲਗਾ ਕੇ, ਵੇਖੋ ਬਾਰਿਸ਼ ਆ ਰਹੀ ਹੈ, ਬਾਰਿਸ਼ ਦੇ ਵਿੱਚ ਉੱਪਰ ਬੈਠੇ ਆ, ਸਪੀਕਰ ਸਾਹਿਬ ਦਾ ਘਰ ਸਾਹਮਣੇ ਹੈ। ਦੇਖ ਲਓ, ਆਮ ਜਿਹੜੀ ਹੈ ਆਮ ਸਰਕਾਰ ਕਹਿ ਰਹੀ ਹੈ ਤੇ ਦੇਖ ਲਓ ਕਿੰਨੇ ਕੁ ਤੁਹਾਡੇ ਸਾਹਮਣੇ ਹੈ।
ਇਸ ਨੂੰ ਲੈ ਕੇ ਅਸੀਂ ਟੈਂਕੀ ਦੇ ਉੱਪਰ ਚੜ੍ਹਦੇ ਹਾਂ ਤਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ। ਤਾਂ ਲਗਾਤਾਰ ਪਿੰਡ ਸੰਧਵਾਂ ਦੇ ਵਿੱਚ ਇਹ ਆਪਣੀਆਂ ਮੰਗਾਂ ਨੂੰ ਲੈ ਕੇ ਚੜ੍ਹੇ ਹੋਏ ਨੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਹੈਗੀਆਂ ਪਿੰਡ ਸੰਧਵਾਂ ਦੀਆਂ ਜਿਹੜੀਆਂ ਹੈਗੀਆਂ ਦਿਖਾ ਰਹੇ ਹਾਂ। ਤਾਂ ਕਿਸ ਤਰ੍ਹਾਂ ਦੀ ਮੰਗ ਹੈ, ਅਸੀਂ ਉਹਨਾਂ ਨਾਲ ਉੱਪਰ ਜਾ ਕੇ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀ ਮੰਗ ਹੈ। ਰਸਤਾ ਜਿਹੜਾ ਹੈਗਾ ਬੰਦ ਬੰਦ ਕਿੱਥੋਂ ਦੀ ਚੜ੍ਹਦੇ ਆ? ਇੱਥੋਂ ਦੀ ਚੜ੍ਹ ਜਾਂਦੇ, ਕੋਈ ਗੱਲ ਨਹੀਂ। ਹਾਂ ਹਾਂਜੀ,
ਪ੍ਰਸ਼ਾਸਨ ਵੱਲੋਂ ਹਦਾਇਤ ਹੈ ਜੀ, ਰਿਸਕ ਨਾ।
ਕਿਵੇਂ
ਕਹਿੰਦੇ ਪ੍ਰਸ਼ਾਸਨ ਵੱਲੋਂ ਹਦਾਇਤ ਹੈ।
ਨਹੀਂ, ਉੱਪਰ ਨਹੀਂ ਚੜ੍ਹਨ ਦੇਣਾ ਤੁਸੀਂ?
ਉਹ ਡਿਪਟੀ ਸਾਹਿਬ ਨਾਲ ਗੱਲ ਕਰ ਲਓ, ਡਿਪਟੀ ਸਾਹਿਬ ਨਾਲ ਗੱਲ ਕਰ ਲਓ, ਡਿਪਟੀ ਸਾਹਿਬ ਨਾਲ ਗੱਲ ਕਰ
ਹਾਂਜੀ, ਨਹੀਂ ਉੱਪਰ ਨਾ ਜਾਈਏ ਅਸੀਂ, ਸਾਨੂੰ ਰੋਕੋ ਤਾਂ ਨਾ ਨਾ ਤੁਸੀਂ।
ਜੀ ਪੁਲਿਸ ਡਿਪਟੀ ਨਾਲ ਗੱਲ ਨਹੀਂ, ਅਸੀਂ ਨਹੀਂ ਰੋਕਦੇ ਵੀ ਸਾਡਾ।
ਬਸ ਮੈਂ ਜਾਣਾ, ਕੋਈ ਨਹੀਂ, ਮੈਂ ਚਲਾ ਜਾਊਂਗਾ, ਕੋਈ ਗੱਲ ਨਹੀਂ,
ਦੇਖੋ ਜੀ, ਤੁਹਾਨੂੰ ਕੰਡੇ ਆ ਜੀ, ਕਦੇ ਕੱਪੜੇ ਨੂੰ ਲੱਗ ਜਾਣ।
ਕੋਈ ਗੱਲ ਨਹੀਂ, ਫਿਰ ਕੰਡੇ ਮੇਰੇ ਵੱਜਣਗੇ, ਮੈਂ ਚਲਾ ਜਾਊਂਗਾ, ਕੋਈ ਗੱਲ ਨਹੀਂ। ਤਾਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਉੱਪਰ ਚੜ੍ਹਨ ਤੋਂ ਰੋਕਿਆ ਜਾ ਰਿਹਾ। ਤਾਂ ਦੇਖਣਾ ਹੋਵੇਗਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਇਹ ਟੈਂਕੀਆਂ ਦੇ ਉੱਪਰ ਜਿਹੜੇ ਹੈਗੇ ਆਗੂ ਜ਼ਰੂਰ ਚੜ੍ਹ ਰਹੇ ਆ, ਤਾਂ ਇਹਨਾਂ ਨੂੰ ਇਨਸਾਫ ਕਦੋਂ ਮਿਲੂਗਾ ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸਨੀ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਪਿੰਡ ਸੰਧਵਾਂ, ਫਰੀਦਕੋਟ।